ਜਦੋਂ ਬਾਰਿਸ਼ਾਂ ਆਉਂਦੀਆਂ, ਤੁਸੀਂ ਕੰਢਿਆਂ ਦੇ ਉੱਤੇ ਬੰਨ ਲਾਈ ਜਾਂਦੇ ਆ। ਜਦੋਂ ਬਾਰਿਸ਼ਾਂ ਆਉਂਦੀਆਂ, ਕੰਢਿਆਂ ਤੇ ਬੰਨ ਲਾਉਂਦੇ ਆ ਤੇ ਪਾਣੀ ਬਾਹਰ ਨਾ ਜਾਵੇ। ਕਦੇ ਆਣ ਕੇ ਦੇਖਿਆ ਵੀ ਪਾਣੀ ਜਾਂਦਾ ਕਿਉਂ ਨਹੀਂ?
ਬਿਲਕੁਲ ਬਾਬਾ ਜੀ, ਗਏ ਆਪਾਂ ਬਾਬਾ ਜੀ ਪਿਛਲੇ ਸਾਲ ਵੀ ਲਾਈ ਸੀਗੀ।
ਆਹ ਦੇ- ਨਹੀਂ ਨਹੀਂ ਨਹੀਂ, ਮਗਰੋਂ ਤਾਂ ਰੁੜ ਕੇ ਕੁਛ ਨਹੀਂ ਆਇਆ।
ਨਹੀਂ, ਮਗਰੋਂ ਰੁੜ ਕੇ ਨਹੀਂ ਕੁਛ ਆਇਆ ਬਾਬਾ ਜੀ।
ਤੇ ਫਿਰ ਆ ਪਾਣੀ ਤੁਸੀਂ ਦੱਸੋ, ਇੱਥੋਂ ਇੱਥੋਂ ਗਾਂਹ ਹੁਣ ਪਾਣੀ ਕਿੱਥੇ ਨਿਕਲੂ?
ਇਹ ਤਾਂ ਮਲਬਾ ਜਦੋਂ ਪੁੱਲ ਬਣਿਆ ਜੀ।
ਉੱਪਰੋਂ ਤਾਂ ਉਹ ਆ ਗਿਆ, ਪਾਣੀ ਨਿਕਲਣ ਲਈ ਸਪੇਸ ਕਿੱਥੇ ਆ? ਹੁਣ ਇੱਥੋਂ ਆ ਜਿਹੜਾ ਹੈਗਾ ਬਾਹਰ ਕੱਢਿਆ ਮਲਬਾ ਸਾਰਾ ਇਹਦੇ ਚੋਂ ਕੱਢਿਆ।
ਬਾਬਾ ਜੀ, ਜਦੋਂ ਜਦੋਂ ਹੜ੍ਹ ਆਏ ਸੀਗੇ,
ਪਿਛਲੇ ਜਦੋਂ ਪਿਛਲੇ ਸਾਲ ਬਾਬਾ ਜਦੋਂ ਹੜ੍ਹ ਆਏ ਸੀਗੇ ਜੀ, ਤਾਜਪੁਰ ਰੋਡ ਤੇ ਪਾਣੀ ਆ ਗਿਆ ਸੀ ਬਾਬਾ ਜੀ।
ਨਹੀਂ, ਪਰ ਆਹ ਚੀਜ਼ ਤਾਂ ਮਗਰੋਂ ਨਹੀਂ ਕੋਈ ਆਈ ਨਾ। ਆਹ ਦੇਖੋ ਮਗਰ।
ਬਾਬਾ ਜੀ, ਉਹਦੇ ਲਈ ਦੱਸਣ ਲੱਗੇ ਆ।
ਬਾਬਾ ਜੀ, ਉਹਦੇ ਲਈ ਬੇਨਤੀ ਕਰ ਰਿਹਾ ਸੀਗਾ ਜੀ, ਸਾਈਟ ਇੰਜੀਨੀਅਰ ਸੀਗਾ, ਉਹਨਾਂ ਨੇ ਪੋਕਲੇਨ ਲਾਈ ਸੀ, ਉਹਨੂੰ ਕੱਢਿਆ ਸੀ ਬਾਬਾ ਜੀ, ਉਦੋਂ ਬਹੁਤ ਫਰਕ ਪੈ ਗਿਆ ਸੀ।
ਠੀਕ ਹੈ। ਨਹੀਂ ਨਹੀਂ, ਨਿਕਲਿਆ ਕੀ ਹੋਊਗਾ?
ਪਰ ਇੰਨਾ ਕਲੀਨ ਨਹੀਂ, ਮਤਲਬ ਮੌਕਾ ਸਾਫ਼ ਜਾਂ ਜਿੰਨਾ ਵੀ ਉਹ
ਨਹੀਂ ਨਹੀਂ, ਹੁਣ ਤੁਸੀਂ ਦੇਖੋ ਨਾ ਵੀ ਇਹਦੇ ਉੱਤੇ ਇਹਦੇ ਉੱਤੇ ਹੁਣ ਕਿੰਨਾ ਕਿੰਨਾ ਫਰਕ ਪਿਆ।
ਲੱਗ ਪੁਲੀ ਨੂੰ ਪਾਣੀ ਟੱਚ ਕਰ ਰਿਹਾ ਜੀ, ਬਾਬਾ ਜੀ ਲੱਗ ਕੇ ਸਫਾਈ ਨਹੀਂ ਹੋਈ ਇਹਦੀ ਜੀ, ਲੱਗ ਕੇ ਸਫਾਈ ਨਹੀਂ ਹੋਈ ਪੁੱਲ ਬਣਨ ਤੋਂ ਬਾਅਦ
ਪੁਲੀ ਨੂੰ ਪਾਣੀ ਟੱਚ ਕਰ ਰਿਹਾ ਜੀ ਜ਼ਿਆਦਾ।
ਜਦੋਂ ਜਦੋਂ ਪੁਲ ਬਣਿਆ, ਉਦੋਂ ਮਗਰੋਂ ਸੌ ਪਰਸੈਂਟ ਇਹਨੂੰ ਸਾਫ਼ ਕਰਨਾ ਕਰਨਾ ਚਾਹੀਦਾ।
ਵੀ। ਕਰਨਾ ਚਾਹੀਦਾ ਸੀ ਬਾਬਾ ਜੀ ਨੈਸ਼ਨਲ ਹਾਈਵੇ।
ਕਰਨਾ ਇਹਨਾਂ ਨੇ ਸੀ, ਕਰਵਾਉਣਾ ਤੁਸੀਂ ਸੀ। ਜੋ ਤੁਹਾਡੇ ਨੰਗੜੇ ਜੇ ਨਹੀਂ ਕਰਦੇ ਤਾਂ ਤੁਹਾਡੀ ਸਮੱਸਿਆ ਤਾਂ ਤੁਹਾਨੂੰ
ਅਸੀਂ ਅਸੀਂ ਬਾਬਾ ਜੀ ਪਿਛਲੇ ਸਾਲ ਲਿਖ ਕੇ ਦਿੱਤਾ ਸੀਗਾ ਜੀ ਨੈਸ਼ਨਲ ਹਾਈਵੇ ਵਾਲਿਆਂ ਨੂੰ, ਨਹੀਂ ਕੁਛ ਕੀਤਾ ਨਹੀਂ ਸੀਗਾ ਜੀ।
ਕੀ ਕੀਤਾ ਫਿਰ?
ਬਾਅਦ 'ਚ ਫਿਰ ਐਕਸ਼ਨ ਸਾਹਿਬ ਉਹਨੇ ਅਪਰੋਚ ਕਰਦੇ ਰਹੇ।
ਪਿਛਲੇ ਸਾਲ ਵੀ ਕਹਿੰਦੇ ਲਿਖ ਕੇ ਦਿੱਤਾ ਸੀ, ਤੁਸੀਂ ਕੁਝ ਨਹੀਂ ਕੀਤਾ।
ਆਰਐਮਸੀ ਸੀਗਾ ਜਿੱਦਾਂ ਵੀ ਰਾਮ ਕੁਮਾਰ ਜੀ ਲਿਖ ਕੇ ਸੀਗੇ, ਉਹਨਾਂ ਨੂੰ ਲਿਖ ਕੇ ਦਿੱਤਾ ਸੀ ਬਾਬਾ ਜੀ ਆਪਾਂ।
ਇਹਨਾਂ ਦੀ ਮੈਡਮ ਜਿਹੜੀ ਸਾਈਡ ਦਾ ਡਾਇਰੈਕਟਰ ਆ, ਉਹਨਾਂ ਨੇ ਨੰਬਰ ਦਿੱਤਾ।
ਇਹ ਤੁਸੀਂ ਇਹ ਤਾਂ ਹੁਣ ਇੱਥੇ ਆਣ ਕੇ ਦੇਖ ਲਿਆ, ਨਹੀਂ ਤਾਂ ਲੋਕ ਰੁੱਧੇ ਹੀ ਜਾਣਗੇ। ਪਰ ਕੋਈ ਫਿਕਰ ਕਿਸੇ ਨੂੰ, ਕਾਰਨ ਕਿਸੇ ਨੂੰ ਵੀ ਨਹੀਂ ਪਤਾ ਵੀ ਰੁੜਦੇ ਕਿਉਂ ਆ।
ਅਸੀਂ ਬਾਬਾ ਜੀ ਬਾਬਾ ਜੀ ਅਸੀਂ ਇਹਨਾਂ ਨੂੰ ਐਕਸ਼ਨ ਸਾਡੇ ਨੇ ਬੜੀ ਵਾਰ ਕਿਹਾ ਜੀ ਨੈਸ਼ਨਲ ਹਾਈਵੇ ਵਾਲਿਆਂ ਨੂੰ।
ਕੀਤਾ ਕੀ ਫਿਰ ਤੁਸੀਂ?
ਅਸੀਂ ਆਪਣੀ ਪੋਕਲੇਨ ਲਾ ਕੇ ਕੀਤਾ ਸੀਗਾ ਜੀ, ਅਸੀਂ ਚਾਹੁੰਦੇ ਸੀ।
ਨਹੀਂ, ਉਹ ਤਾਂ ਉਹ ਤਾਂ ਕੱਲ ਹੀ ਜਿਹੜੀ ਲੈ ਪਰਸੋਂ ਲਿਆਂਦੀ ਸੀ, ਇੱਥੋਂ ਲਿਆ ਕੇ ਉਹਨੂੰ ਦੋ ਲਾ ਕੇ ਹੁਣ ਇੱਥੋਂ ਕਿਵੇਂ ਨਿਕਲੂਗਾ? ਹੁਣ ਆਹ ਤੁਸੀਂ ਛੋਟੀ ਮਾੜੀ ਆ, ਉਹਨੇ ਇੱਥੋਂ ਤੱਕ ਤਾਂ ਕੱਢ ਦਿੱਤਾ, ਪਰ ਉਹ ਜਿਹੜੀ ਹੈਗੀ ਏਦਾਂ ਉਹਦੇ ਵੀ ਕੱਢੇ ਉਧਰੋਂ, ਪਰ ਉਹਦੇ ਅੰਦਰ ਤੱਕ ਇਹ ਜਾਂਦੀ ਨੀ ਗੀ।
ਹਾਂਜੀ ਹਾਂ ਬਾਬਾ ਜੀ, ਹਾਂ
ਉਹਨੂੰ ਥੱਲਿਓਂ ਕਿੱਦਾਂ ਉਹ ਖਾਲੀ ਕਰਨਾ? ਉਹ ਤੇ ਦੀਦੀ ਹੈ ਨਾ ਜਿੱਥੇ ਪੈਂਦਾ, ਉੱਥੋਂ ਤੱਕ ਸਾਫ਼ ਹੋ ਗਿਆ। ਉਹ ਜਿਹੜੀ ਉਹ ਉਹ ਜਿਹੜੀ ਸਲੈਬ ਆ, ਉਹ ਕਿਸੇ ਨੇ ਕਿਸੇ ਨੇ ਖਿੱਚਣੀ ਨੀ ਗੀ, ਜੇਸੀਬੀ ਨੇ ਵੀ ਨਹੀਂ ਖਿੱਚਣੀ।
ਸਲੈਬ ਪਈ ਆ, ਪੱਟੀ ਆਪਣੀ
ਤੋ ਆਹ ਹੁਣ ਤੁਸੀਂ ਦੇਖੋ, ਇਹਦੇ ਉੱਤੋਂ ਦੀ ਪਾਣੀ ਲੰਘੂਗਾ ਤਾਂ ਲੋਕ ਤਾਂ ਰੋਣਗੇ ਹੀ।
ਜੀ ਬਾਬਾ ਜੀ,
ਆਹ ਸਲੈਬ ਵੀ ਇਦਾਂ ਹੀ ਪਈ ਆ ਜਿੱਦਾਂ ਉਹ ਆ, ਇਦਾਂ ਹੀ ਪਈ ਹੋਈ।
ਆ ਸਾਰਾ ਕੁਛ ਹੀ ਪਿਆ ਦੇਖੋ, ਬ- ਮਲਬਾ ਹੀ ਹੈ ਸਾਰਾ।
ਜੀ, ਪਰ ਇਹਦੇ ਵਿੱਚ ਦੀ ਸਲੈਬ ਹੋ ਗਈ, ਇਹਦੇ ਵਿੱਚੋਂ ਸਾਫ਼ ਹੁੰਦਾ ਆ ਜਿਹੜਾ ਜਿੱਦਾਂ ਹੁਣ ਆਹ ਕੱਢ ਦਿੱਤਾ ਵਾ ਇਹਦਾ, ਉਹ ਉੱਥੋਂ ਤੱਕ ਸਾਰਾ ਸਾਫ਼ ਹੋਵੇ, ਪਾਣੀ ਆਪੇ ਡਾਊਨ ਚੱਲ ਜਵੇ।
ਹਾਂਜੀ, ਸਾਈਡਾਂ ਸਾਫ਼।
ਇਹਨਾਂ ਨੇ ਕੀਤਾ ਨੀਗਾ, ਨਾ ਉਹਨਾਂ ਨੇ ਕੀਤਾ ਤੇ ਨਾ ਤੁਸੀਂ ਕੀਤਾ। ਤੇ ਤੁਹਾਨੂੰ ਚਾਹੀਦਾ ਸੀਗਾ ਕਿ ਇਹਨਾਂ ਕੋਲ ਬਾਅਦ ਚ ਲੈਣਾ ਭਾਈ, ਜੇ ਲੋਕ ਡੁੱਬ ਗਏ ਤਾਂ ਜ਼ਿੰਮੇਵਾਰ, ਕਿਉਂਕਿ ਜਦੋਂ ਕੰਮ ਹਟਦਾ ਵਾ ਉਸ ਵੇਲੇ ਹੁੰਦਾ ਜਿਹੜਾ ਠੇਕੇਦਾਰ ਉਹ ਵੀ ਹੁੰਦਾ, ਜਦੋਂ ਚਲੇ ਜਾਂਦਾ ਉਹ ਕਹਿੰਦਾ ਮੈਨੂੰ ਪੈਸੇ ਮਿਲ ਗਏ, ਕਿਉਂਕਿ ਪੈਸੇ ਉਦੋਂ ਹੀ ਮਿਲਦੇ ਜਦੋਂ ਤੁਸੀਂ ਓਕੇ ਕਹਿੰਦੇ ਆ।
ਬਾਅਦ
ਓਕੇ ਕਹਿਣ ਤੋਂ ਪਹਿਲਾਂ ਤੁਹਾਨੂੰ ਚਾਹੀਦਾ ਕਿ ਇਹ ਸਾਰਾ ਜਿਹੜਾ ਉੱਥੇ ਸਫਾਈ ਕਰਾਉਣੀ ਚਾਹੀਦੀ ਸੀ।
ਕਹਿੰਦਾ ਸੀ ਹੁਣ ਦੇਖਦੇ ਨੇ ਆਇਆ ਇੱਥੋਂ ਪਾਣੀ ਥੱਲੇ ਕਿਉਂ ਨਹੀਂ ਹੁੰਦਾ? ਜੇ ਇੰਨੀ ਸਫਾਈ ਕਰੀ ਜਾਂਦੇ, ਪਾਣੀ ਤਾਂ ਇੱਥੇ ਨਹੀਂ, ਜੋ ਮਰਜ਼ੀ ਕੱਢੀ ਜਾਓ ਮਿੱਟੀ ਪਾਣੀ ਤਾਂ ਇੱਥੋਂ ਰੁਕਿਆ ਹੋਇਆ, ਬਲੋਕ ਹੋਇਆ।
ਜ਼ੀਰੋ ਚਾਹੀਦਾ ਜੀ ਪਾਣੀ ਜੀ ਤਾਂ।
ਉਧਰ ਚਾਰ ਚਾਰ ਫੁੱਟ, ਪੰਜ ਪੰਜ ਫੁੱਟ ਤੁਸੀਂ ਬੰਨ ਲਾਈ ਜਾਂਦੇ ਹੋ, ਪਾਣੀ ਬਾਹਰ ਨਾ ਨਿਕਲੇ। ਪਾਣੀ ਇੱਧਰ ਗਾਂਹ ਜਾਊਗਾ ਤਾਂ ਫਿਰ ਹੀ ਉਹ।
ਤਾਂ ਹੀ ਤਾਂ ਹੀ ਫਾਇਦਾ।
ਸਰ, ਇਹਦੇ ਕੱਢਣ ਦੇ ਨਾਲ ਜਿਹੜਾ ਫਾਊਂਡਰ ਦੀ ਫਾਊਂਡੇਸ਼ਨ ਹੈ ਨਾ, ਉਹ ਕਦੇ ਕਿ ਨਹੀਂ ਇਹ।
ਸਾਨੂੰ ਸਾਨੂੰ ਇੰਨਾ ਸਮਝਾਓ ਨਾ ਟੈਕਨੀਕਲੀ। ਇਹ ਥੱਲੇ ਖੜਾ ਹੈ, ਬਾਹਰਲੀਆਂ ਬਾਹਰਲੀਆਂ ਇਹਨਾਂ ਸਪੋਰਟਾਂ ਤੇ ਤੁਹਾਡਾ ਪੁਲ ਨਹੀਂ ਖੜਾ।
ਨਹੀਂ, ਉਹ ਤਾਂ ਹੈ ਹੀ ਸਰ।
ਨਹੀਂ ਨਹੀਂ, ਇਹ ਪਹਿਲੋਂ ਤੁਹਾਡੇ ਲਿਖਿਆ ਹੋਇਆ ਵੀ ਆ ਪੁਰਾਣਾ ਪੁਲ ਜਿਹੜਾ ਹੈਗਾ ਵਾ, ਉਹਦੇ ਵਿੱਚ ਜਿਹੜਾ ਹੈਗਾ ਇਹਦੀ ਸਪੋਰਟ ਦੇ ਉੱਤੇ ਖੜਾ ਰਹੂਗਾ।
ਇਹਦੇ ਬਾਰੇ ਤਾਂ ਸਰ।
ਤੁਸੀਂ ਬਣਾਇਆ ਇਹਦੇ ਤਾਂ ਹੁਣ ਤੁਹਾਨੂੰ ਚੱਕਣਾ ਸੀ, ਇਹ ਡੈਮੇਜ ਹੋਇਆ, ਇਹਨੂੰ ਕੱਢਣਾ ਸੀਗਾ ਬਾਹਰ, ਨਹੀਂ ਕੱਢਿਆ ਤੁਸੀਂ। ਹੁਣ ਆਹ ਜਿਹੜਾ ਹੈਗਾ ਸਾਰਾ ਏਰੀਆ ਤੁਸੀਂ ਦੇਖੋ, ਇੱਥੋਂ ਤੱਕ ਦਾ ਹੁਣ ਕੱਢਿਆ ਆ, ਇੱਥੇ ਵੀ ਨਹੀਂ ਸੀ, ਇਹਦੇ ਉੱਤੇ ਸੀ, ਆਹ ਸਾਰਾ ਅਸੀਂ ਕੱਢ ਕੇ ਆ ਜਿਹੜਾ ਬਾਹਰ ਲਗਾਇਆ। ਤਾਂ ਅੱਜ ਤੀਸਰਾ ਦਿਨ ਆ, ਪਾਣੀ ਲਈ ਸਪੇਸ ਹੀ ਹੈ ਨਹੀਂ। ਅਸੀਂ ਕਹਿੰਦੇ ਪਿੱਛੇ ਲੋਕ ਰੋੜਦੇ ਫਿਰਦੇ, ਕਾਰਨ ਕੀ ਆ? ਇੱਥੇ ਆਣ ਕੇ ਦੇਖਿਆ ਤੇ ਜਿਹੜਾ ਹੈਗਾ ਥੱਲੇ ਤਾਂ ਪੁਲ ਹੀ ਸਾਰਾ ਖੁੱਲ੍ਹਾ ਆ, ਇੱਥੋਂ ਸਾਰਾ ਕੱਢ ਦਿੱਤਾ ਵਾ। ਉਸੇ ਤਰ੍ਹਾਂ ਹੀ ਸੀ ਜਿੱਦਾਂ ਉਹ ਇੱਦਾਂ ਹੀ ਆ ਅਜੇ ਅੱਧਾ ਕੱਢਿਆ ਇੱਥੋਂ ਆ, ਇਹਦੇ ਵਿੱਚ ਛੱਡ ਕੇ ਇਹਨੂੰ ਉਹ ਗਾਂਹ ਕਰਕੇ ਪਰੇ ਕਰਦੇ ਆ।
ਹਾਂਜੀ ਹਾਂਜੀ।
ਕੌਣ ਹੈ, ਕੌਣ ਸੀ ਅਫਸਰ ਇਹਦਾ? ਅਸੀਂ ਸੰਸਦ ਦੇ ਵਿੱਚ ਕੁਐਸਚਨ ਲਾਉਣਾ। ਅੱਗੇ ਵੀ ਤੁਹਾਡਾ ਲਾਇਆ ਸੀ ਨਾਲੇ ਵਾਲਿਆਂ ਤੇ ਸਾਫ਼ ਨਹੀਂ ਕਰਦੇ ਸੀ, ਹਜੇ ਵੀ ਉਹ ਕੁਝ ਨਹੀਂ ਹੋਇਆ ਪੁਲ। ਤੇ ਫਿਰ ਜਵਾਬਦੇਹ ਕੌਣ ਆ ਇਹਦਾ? ਕਿ ਲੋਕ ਲੋਕਾਂ ਨੂੰ ਲੋਕ ਮਰਦੇ ਰਹਿਣ?
ਨਹੀਂ ਨਹੀਂ ਸਰ।
ਇਹ ਤਾਂ ਇੱਕ ਦਿਨ ਦਿਖਾਤਾ ਨਾ, ਜਿੱਥੇ ਵੀ ਹੈਗੇ ਪ੍ਰੋਬਲਮ ਸਾਰੇ ਹੋਊਗੀ। ਇਹਨੂੰ ਇੱਕ ਨੋਟ ਕਰੋ ਵੀ ਜਿੱਥੇ ਕੰਮ ਕਰਦੇ ਉਹਦੇ ਮਗਰ ਡਿਊਟੀ ਲਾਓ। ਮੈਡਮ ਨੂੰ ਵੀ ਕਹੋ ਕਿ ਭਾਈ ਜਿੱਥੇ ਜਿੱਥੇ ਕੰਮ ਆ ਸਾਰੇ ਥਾਵਾਂ ਤੇ ਦੇਖੋ, ਕਿਤੇ ਉਹ ਬਲੋਕੇਜ ਤਾਂ ਨਹੀਂ ਛੱਡ ਕੇ ਤੇ ਨਹੀਂ ਆਏ, ਜੇ ਆਏ ਆ ਤਾਂ ਕਰਵਾਓ। ਕਿਉਂਕਿ ਫਿਰ ਲੋਕ ਐਸੇ ਕਰਕੇ ਹਾਈਵੇ ਦੇ ਗਲ ਪੈਂਦੇ ਆ ਵੀ ਤੇ ਇਹ ਜਿਹੜਾ ਕੰਮ ਆ, ਪੈਸੇ ਆਪ ਲੈ ਕੇ ਚਲੇ ਜਾਂਦੇ ਆ ਤੇ ਮਗਰੋਂ ਜਿਹੜਾ ਹੈਗਾ ਉਹਦਾ ਖਮਿਆਜਾ ਕਿਸਾਨ ਭੁਗਤਦੇ ਆ ਜਾਂ ਜਿਹੜੇ ਆਮ ਲੋਕ ਆ ਉਹ ਭੁਗਤਦੇ ਆ। ਕਿਉਂਕਿ ਸਮੱਸਿਆ ਤਾਂ ਡੁੱਬਦੇ ਤਾਂ ਆਮ ਲੋਕ ਆ ਨਾ, ਕਿਸਾਨਾਂ ਦੀਆਂ ਫਸਲਾਂ।